ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਤਖਤ ਬਦਲ ਦੋ, ਤਾਜ ਬਦਲ ਦੋ।
बेईमानों का राज बदल दो।
ਤਖਤ ਬਦਲ ਦੋ, ਤਾਜ ਬਦਲ ਦੋ।
बेईमानों का राज बदल दो।
ਬਹੁਤ ਬਹੁਤ ਧੰਨਵਾਦ ਜੀ।
ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਜਰਜਰ ਹੋ ਚੁੱਕੀ ਆ, ਉਹਦੀ ਬਹਾਲੀ ਵਾਸਤੇ ਪੂਰੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੇ ਆਦੇਸ਼ ਅਨੁਸਾਰ ਅਤੇ ਕਪੂਰਥਲਾ ਕਨਸਟੀਚੁਐਂਸੀ ਦੇ ਵਿੱਚ ਰਾਣਾ ਗੁਰਜੀਤ ਸਿੰਘ ਜੀ ਦੀ ਰਹਿਨੁਮਾਈ ਹੇਠ ਅੱਜ ਕਾਂਗਰਸ ਦੇ ਵਰਕਰ ਸੜਕਾਂ ਤੇ ਦਰੀ ਵਿਛਾ ਕੇ ਬੈਠੇ ਆ। ਇਹਦਾ ਕੀ ਕਾਰਨ ਆ? ਇਹਦਾ ਕਾਰਨ ਇਹੀ ਆ ਕਿ ਆਮ ਲੋਕਾਂ ਤੱਕ ਇਹ ਸੰਦੇਸ਼ ਪਹੁੰਚ ਸਕੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਕਾਂਗਰਸ ਪਾਰਟੀ ਹੀ ਐਸੀ ਪਾਰਟੀ ਆ ਜਿਹੜੀ ਭਵਿੱਖ ਦੇ ਵਿੱਚ ਵੀ ਹਮੇਸ਼ਾ ਲਾਅ ਐਂਡ ਆਰਡਰ ਦੀ ਸਥਿਤੀ ਵਾਸਤੇ ਪੂਰੇ ਪੁਰਜ਼ੋਰ ਤਰੀਕੇ ਦੇ ਨਾਲ ਕੰਮ ਕਰਦੀ ਰਹੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ 27 ਦੀ ਇਲੈਕਸ਼ਨ ਤੋਂ ਬਾਅਦ ਲੋਕਾਂ ਦਾ ਵਿਸ਼ਵਾਸ ਕਾਂਗਰਸ ਪਾਰਟੀ ਦੇ ਵਿੱਚ ਬਹਾਲ ਕਰਨ ਵਾਸਤੇ ਅੱਜ ਸੜਕਾਂ ਤੇ ਬੈਠੇ ਆ ਅੱਜ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਤਖਤ ਬਦਲ ਦੋ, ਤਾਜ ਬਦਲ ਦੋ।
बेईमानों का राज बदल दो।
ਤਖਤ
ਕੰਸਟੀਚੁਐਂਸੀ ਦੇ ਵਿੱਚ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਾਰੇ ਸਰਪੰਚ ਸਾਹਿਬਾਨ, ਐਮਸੀ ਸਾਹਿਬਾਨ, ਕਾਂਗਰਸ ਪਾਰਟੀ ਦੇ ਅਹੁਦੇਦਾਰ ਅਤੇ ਵਰਕਰ ਸਾਹਿਬਾਨ ਅੱਜ ਸੜਕਾਂ ਤੇ ਬੈਠੇ ਆ। ਡਿਪਟੀ ਸਾਹਿਬ ਦੇ ਬਾਹਰ ਅਸੀਂ ਅੱਜ ਧਰਨਾ ਦਿੱਤਾ, ਰੋਸ ਮੁਜ਼ਾਹਰਾ ਕੀਤਾ, ਕਿਉਂਕਿ ਲੋਕਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਪਾਇਆ ਜਾ ਰਿਹਾ ਕਿ ਬਿਲਕੁਲ ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ, ਸੁਣਵਾਈ ਨਹੀਂ ਕੀਤੀ ਜਾ ਰਹੀ। ਲੋਕ ਅੱਜ ਤਰਾਹੀ ਤਰਾਹੀ ਕਰ ਰਹੇ ਆ, ਕੋਈ ਅਫਸਰ ਗੱਲ ਸੁਣਨ ਨੂੰ ਤਿਆਰ ਨਹੀਂ। ਜਦੋਂ ਉਹ ਚੁਣੇ ਹੋਏ ਨੁਮਾਇੰਦੇ ਕਿਸੇ ਵੀ ਪਾਰਟੀ ਦੇ ਹੋਣ, ਉਹ ਜੇ ਲੋਕ ਉਹਨਾਂ ਨੂੰ ਚੁਣਦੇ ਆ, ਉਹ ਲੋਕਾਂ ਦੇ ਨੁਮਾਇੰਦੇ ਆ, ਚਾਹੇ ਉਹ ਐਮਸੀ ਸਾਹਿਬ ਹੋਣ, ਚਾਹੇ ਪਿੰਡਾਂ ਦੇ ਸਰਪੰਚ ਸਾਹਿਬ ਹੋਣ। ਜਦੋਂ ਉਹ ਲੋਕਾਂ ਦੀ ਆਵਾਜ਼ ਲੈ ਕੇ, ਦੁੱਖ ਤਕਲੀਫ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਕੋਲ ਜਾਂਦੇ ਆ ਔਰ ਉਦੋਂ ਫੋਨ ਕਰਦੇ ਆ ਤੇ ਆਈਓ ਸਾਹਿਬ ਸੰਬੰਧਤ, ਸਾਰੇ ਨਹੀਂ, ਬਹੁਤ ਚੰਗੇ ਵੀ ਆ, ਮਗਰ ਕਈ ਆਈਓ ਸਾਹਿਬ ਕਹਿ ਦਿੰਦੇ ਕਿ ਮੈਂ ਅੱਜ ਹਾਈ ਕੋਰਟ ਆਇਆ ਜੀ, ਮੇਰੀ ਤਰੀਕ ਆ, ਦੋ ਤਿੰਨ ਦਿਨ ਇਦਾਂ ਹੀ ਲੰਘਾ ਦਿੰਦੇ ਆ। ਉਹਦੇ ਬਾਅਦ ਫਿਰ ਇਸੇ ਤਰ੍ਹਾਂ ਦੋ ਤਿੰਨ ਵਾਰੀ ਮਿਲਦੇ ਨਹੀਂ। ਸੋ ਇਦਾਂ ਲੋਕਾਂ ਦਾ ਜਿਹੜਾ ਮੋਰਾਲ ਆ, ਉਹ ਡਾਊਨ ਹੁੰਦਾ। ਲੋਕਾਂ ਦਾ ਜਿਹੜਾ ਵਿਸ਼ਵਾਸ ਆ, ਉਹ ਪੰਜਾਬ ਸਰਕਾਰ ਦੇ ਵਿੱਚ ਬਿਲਕੁਲ ਉੱਠ ਚੁੱਕਾ ਵਾ, ਕਿਉਂਕਿ ਪੰਜਾਬ ਸਰਕਾਰ ਪੁਲਿਸ ਦਾ ਸ਼ੋਸ਼ਣ ਕਰ ਰਹੀ ਆ। ਇਹ ਆਮ ਚਰਚਾ ਵਾ, ਆਮ ਲੋਕ ਇਦਾਂ ਦੀ ਗੱਲ ਕਰ ਰਹੇ ਆ। ਸੋ ਕਿੱਡੀ ਮਾੜੀ ਗੱਲ ਆ ਕਿ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜੇ ਕਾਂਗਰਸ ਪਾਰਟੀ ਦੇ ਜਾਂ ਕੋਈ ਹੋਰ ਵੀ ਚੁਣੇ ਹੋਏ ਨੁਮਾਇੰਦੇ ਦੁੱਖ ਤਕਲੀਫ ਲੈ ਕੇ ਲੋਕਾਂ ਦਾ ਆਉਣ, ਕਮ ਸੇ ਕਮ ਆਪਣੇ ਆਈਓ ਸਾਹਿਬਾਨ ਨੂੰ ਕਹੋ, ਉਹਨਾਂ ਦੀ ਗੱਲ ਸੁਣੋ, ਕਿਉਂਕਿ ਆਮ ਲੋਕ ਪੁਲਿਸ ਤੱਕ ਪਹੁੰਚ ਨਹੀਂ ਬਣਾ ਪਾਉਂਦੇ। ਉਹ ਆਪਣੇ ਚੁਣੇ ਹੋਏ ਨੁਮਾਇੰਦੇ ਕੋਲ ਹੀ ਜਾਊ ਨਾ।
ਤਾਂ ਜੇ ਤੁਸੀਂ ਚੁਣੇ ਹੋਏ ਨੁਮਾਇੰਦੇ ਦੀ ਗੱਲ ਨਹੀਂ ਸੁਣੋਗੇ ਤਾਂ ਸਮਝੋ ਪੰਜਾਬ ਦੀ ਜਨਤਾ ਨੂੰ ਤੁਸੀਂ ਦਰਕਨਾਰ ਕਰ ਰਹੇ ਹੋ, ਤੁਸੀਂ ਇਨਸਾਫ ਨਹੀਂ ਦੇ ਰਹੇ। ਸੋ ਇਸ ਗੱਲ ਦੀ ਬੇਨਤੀ ਵੀ ਕੀਤੀ ਆ। ਸੋ ਦੂਜਾ, ਪੰਜਾਬ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਆ, ਲੋਕ ਬਹੁਤ ਦੁਖੀ ਆ। 27 ਦੇ ਵਿੱਚ ਇਹ ਸਰਕਾਰ ਦਾ ਤਖਤਾ ਪਲਟਣ ਵਾਸਤੇ, ਇਹਨੂੰ ਦੂਰ ਕਰਨ ਵਾਸਤੇ ਲੋਕ ਤਿਆਰ ਬੈਠੇ ਆ, ਬੜੇ ਭਖੇ ਹੋਏ ਆ ਜੀ। ਤੁਸੀਂ ਆਮ ਲੋਕਾਂ ਨਾਲ ਗੱਲ ਕਰਕੇ ਦੇਖ ਲਓ ਕਿ ਕੋਈ ਸੁਣਵਾਈ ਨਹੀਂ, ਕੋਈ ਚੈਨ ਖੋਹ ਕੇ ਲੈ ਗਿਆ, ਕਦੀ ਕੋਈ ਡਾਕਾ ਪੈ ਗਿਆ, ਕਿਸੇ ਦੇ ਚੋਰੀ ਹੋ ਗਈ, ਉਹ ਜੇ ਬੰਦਾ ਰਿਪੋਰਟ ਲਿਖਾਉਣ ਜਾਵੇ ਉਹਦੀ ਰਿਪੋਰਟ ਹੀ ਨਹੀਂ ਲਿਖੀ ਜਾਂਦੀ। ਸੋ ਕਿੱਡੀ ਮਾੜੀ ਗੱਲ ਆ ਯਾਰ, ਸੁਣਵਾਈ ਨਹੀਂ ਬਿਲਕੁਲ ਵੀ। ਸੋ ਇਸ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਧਰਨੇ ਲਾਏ ਗਏ।
ਨਸ਼ਿਆਂ ਤੇ ਕਾਬੂ ਪਾਇਆ ਗਿਆ ਸਰਕਾਰ 'ਚ?
ਨਸ਼ਿਆਂ ਤੇ ਕਾਬੂ ਕਿੱਥੇ ਪਿਆ ਦੱਸੋ ਮੈਨੂੰ? ਤੁਸੀਂ ਆਪ ਦੇਖੋ ਕਿੰਨੀਆਂ ਮੌਤਾਂ ਹੋ ਰਹੀਆਂ, ਘਰ ਘਰ ਹਰ ਪਿੰਡਾਂ ਦੇ ਵਿੱਚ ਕਿੰਨੇ ਲੋਕ ਨਸ਼ੇ ਤੋਂ ਦੁਖੀ ਹੋ ਕੇ ਮਰ ਰਹੇ ਆ। ਸੋ ਤੁਸੀਂ ਆਪ ਇਹ ਤੋਂ ਅੰਦਾਜ਼ਾ ਲਾ ਸਕਦੇ ਹੋ ਕਿੰਨੇ ਮਾੜੇ ਹਾਲਾਤ।
ਠੀਕ।
ਅਮਰਜੀਤ ਸਿੰਘ ਸੈਦੋਵਾਲ, ਮੈਂ ਪ੍ਰਧਾਨ ਕਾਂਗਰਸ ਕਮੇਟੀ ਦਿਹਾਤੀ ਤੋਂ ਹਾਂ।
ਸਰ, ਅੱਜ ਜਿਹੜਾ ਧਰਨਾ ਲਾਇਆ ਤੁਸੀਂ ਇੱਥੇ ਡੀਐਸਪੀ ਦਫ਼ਤਰ ਦੇ ਬਾਹਰ, ਕਾਹਦਾ ਮਕਸਦ ਲਾਇਆ?
ਪੰਜਾਬ ਦੇ ਜੋ ਹਾਲਾਤ ਆ ਇਸ ਵੇਲੇ, ਕਾਨੂੰਨ ਵਿਵਸਥਾ ਜਿਹੜੀ ਆ, ਬੁਰਾ ਹਾਲ ਹੋ ਗਿਆ ਉਹਦਾ। ਔਰ ਅੱਜ ਕੋਈ ਪੰਜਾਬੀ ਸੁਰੱਖਿਅਤ ਨਹੀਂ ਆ ਆਪਣੇ ਆਪ ਨੂੰ ਆਪਣੇ ਘਰ 'ਚ ਮਹਿਸੂਸ ਕਰਦਾ। ਸਰਕਾਰ ਦਾ ਇੰਨਾ ਬੁਰਾ ਹਾਲ ਆ ਕਿ ਲਾ ਐਂਡ ਆਰਡਰ ਦੀ ਕੋਈ ਸਥਿਤੀ ਨਹੀਂ, ਕੋਈ ਕੰਟਰੋਲ ਨਹੀਂ। ਰੋਜ਼ ਰੋਜ਼ਾਨਾ ਦੋ ਕਤਲ ਹੋ ਰਹੇ ਆ ਔਸਤਨ ਪੰਜਾਬ ਦੇ ਵਿੱਚ। ਲੁੱਟਾਂ ਖੋਹਾਂ ਦਾ ਕੋਈ ਗਿਣਤੀ ਕੋਈ ਨਹੀਂ। ਇੱਥੋਂ ਲੰਘੋ ਆ ਸ਼ੇਖੂਪੁਰ ਜਾਂਦੇ ਆ, ਤੁਹਾਨੂੰ ਪਤਾ ਨਹੀਂ ਕਿੰਨੇ ਢਾਲਣਾ ਤੇ ਕਿੰਨੇ ਖੋਹ ਕਰਕੇ ਗਾਂਹ ਜਾਣਾ। ਇਹ ਹਾਲਾਤ ਅੱਜ ਪੰਜਾਬ ਦੇ। ਲੋਕਾਂ ਨੇ ਸਰਕਾਰ ਚੁਣੀ ਸੀ ਬਦਲਾਅ ਲਈ, ਵਾਕਿਆ ਇਹਨਾਂ ਨੇ ਬਦਲਾਅ ਲਿਆਂਦਾ। ਅੱਜ ਤੱਕ ਪਿਛਲੀਆਂ ਕਿਸੇ ਸਰਕਾਰਾਂ ਦੇ ਕੋਲੋਂ ਇਦਾਂ ਦਾ ਕੰਮ ਨਹੀਂ ਹੋਇਆ ਜੋ ਕੁਛ ਇਹ ਕਰ ਰਿਹਾ ਆ। ਰੋਜ਼ ਖੋਹਾਂ, ਰੋਜ਼ ਲੁੱਟਾਂ, ਰੋਜ਼ ਕਤਲ, ਸ਼ਰੇਆਮ ਕਤਲ ਆਮ ਚੱਲ ਰਿਹਾ ਪੰਜਾਬ ਦੇ ਵਿੱਚ। ਅੱਜ ਪੰਜਾਬ ਦੇ ਘਰ ਘਰ ਦੇ ਵਿੱਚ ਨਸ਼ਾ, ਨਸ਼ਾ ਵਿਕ ਨਹੀਂ ਰਿਹਾ, ਨਸ਼ਾ ਪਹੁੰਚਾਉਂਦੇ ਆ, ਡਿਲੀਵਰੀਆਂ ਦਿੰਦੇ ਆ। ਅੱਗੇ ਇੱਕ ਸਮਾਂ ਸੀ ਕਿ ਨਸ਼ਾ ਖਰੀਦਣ ਵਾਸਤੇ ਲੋਕ ਜਾਂਦੇ ਸੀ, ਹੁਣ ਤਾਂ ਹਾਲਾਤ ਇਦਾਂ ਦੇ ਆ, ਫੋਨ ਕਰਦੇ ਉਹ ਘਰੇ ਪਹੁੰਚਾਉਣ ਚੱਲ ਜਾਂਦੇ ਆ।
ਕਰਿਆਨੇ ਦੀ ਦੁਕਾਨ ਤੇ।
ਇਹ ਕਰਿਆਨਿਆਂ ਦੀਆਂ ਦੁਕਾਨਾਂ ਤੇ ਨਸ਼ਾ, ਨਸ਼ੇ ਵਾਲੀ ਤਾਂ ਕੋਈ ਕਸਰ ਹੀ ਨਹੀਂ ਰਹਿ ਗਈ। ਸੋ ਹਰ ਪਾਸਿਓਂ ਅੱਜ ਪੰਜਾਬ ਤਰਾਹ ਤਰਾਹ ਕਰ ਉੱਠਿਆ ਵਾ। ਹਾਲਾਤ ਬਹੁਤ ਮਾੜੇ ਆ, ਐਮਰਜੈਂਸੀ ਵਾਲਾ ਹਾਲਾਤ ਵਾ ਪੰਜਾਬ ਦੇ ਇਸ ਵੇਲੇ।
ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਆ ਕਿ ਪ੍ਰਸ਼ਾਸਨ ਇਹਨਾਂ ਚੀਜ਼ਾਂ ਨੂੰ ਨੱਥ ਪਾਵੇ, ਕੰਟਰੋਲ ਕਰੇ। ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਜਾਂ ਦੂਸਰੇ ਪ੍ਰਸ਼ਾਸਨ ਦਾ ਮਤਲਬ ਤਾਂ ਇਹੀ ਹੁੰਦਾ ਕਿ ਅਸੀਂ ਗੁੰਡਾਗਰਦੀ ਨਾ ਹੋਣ ਦਈਏ। ਅੱਜ ਸ਼ਰੇਆਮ ਸੜਕ ਤੇ ਫੜ ਕੇ ਢਾਹ ਲੈਂਦੇ ਆ, ਜੋ ਪਰਸ ਹੁੰਦਾ ਵਾ, ਮੋਬਾਈਲ ਹੁੰਦਾ, ਖੋਹ ਕੇ ਲੈ ਜਾਂਦੇ ਆ 1 ਕਿਲੋਮੀਟਰ ਦੇ ਘੇਰੇ ਦੇ ਵਿੱਚ ਔਰ ਚੱਲਦੀ ਆਵਾਜਾਈ ਦੇ ਵਿੱਚ। ਕੋਈ ਡਰ ਹੀ ਨਹੀਂ ਰਹਿ ਗਿਆ, ਕੋਈ ਖੌਫ ਹੀ ਨਹੀਂ ਰਹਿ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੋ ਸਭ ਤੋਂ ਪਹਿਲੇ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ।